ਨਾਮ ਰਵਾਉਣ ਤੋਂ ਬਾਅਦ ਸਾਦ ਸੰਗਤ ਇੱਕ ਦਾ ਬਾਜ ਆ ਕੇ ਸਿਆਣਿਆਂ ਨੂੰ ਖਾਦ ਯਾਦ ਹੋਵੇ 40 ਸਾਲ ਪਹਿਲਾਂ ਬਗਲਾ ਸਾਹਿਬ ਦੇ ਨਿਸ਼ਾਨ ਸਾਹਿਬ ਤੇ ਆ ਕੇ ਬੈੰਦਾ ਸੀ ਉਹ ਬਾਜ ਤੇ ਬਹੁਤ ਰੌਲਾ ਸੀ ਚਰਚੇ ਸੀ ਵੀ ਆਉਂਦਾ ਹੈ ਇੱਕ ਦਿਨ ਕੇਰ ਸਿੰਘ ਨੇ ਸਾਡੇ ਪਾਪਾ ਨੂੰ ਕਿਹਾ ਵੀ ਇਹ ਜਿਹੜਾ ਬਾਜ ਹੈ ਨਾ ਇਹ ਐਵੇਂ ਨਹੀਂ ਆਉਂਦਾ ਇਹ ਗੁਰੂ ਦਾ ਸਨੇਹਾ ਲੈ ਕੇ ਆਉਂਦਾ ਹੈ ਉਹਨਾਂ ਨੇ ਕਿਹਾ ਕੀ ਸਨੇਹਾ ਲੈ ਕੇ ਆਉਂਦਾ ਤਾਂ ਉਹਨਾਂ ਨੇ ਕਿਹਾ ਬਈਏ ਸਨੇਹਾ ਲੈ ਕੇ ਆਉਂਦਾ ਕਿ ਹੈ ਕੋਈ ਗੁਰੂ ਦਾ ਸਿੱਖ ਜਿਹੜਾ ਉੱਠੂਗਾ ਦਰਬਾਰ ਸਾਹਿਬ ਤੇ ਹਮਲੇ ਦਾ ਬਦਲਾ ਲਊ ਸਾ ਸੰਗਤੋ ਬਾਜ ਫਿਰ ਇੰਦਰਾ ਗਾਂਧੀ ਦੀ ਕੋਠੀ ਤੇ ਲੱਗ ਗਿਆ ਬਹਿਣ ਥੋੜੇ ਦਿਨਾਂ ਬਾਅਦ ਆ ਕੇ ਉਹ ਰੋਜ਼ ਹੀ ਬਹਿਜਿਆ ਕਰੇ ਇੱਕ ਦਿਨ ਮੇਰੇ ਪਾਪਾ ਦੇ ਮਨ ਚ ਆਈ ਬਈ ਜੇ ਇਹ ਵਾਕਈ ਬਾਦ ਗੁਰੂ ਦਾ ਭੇਜਿਆ ਹੋਇਆ ਹੈ ਮੈਂ ਇਹਦੇ ਅੱਗੇ ਅਰਦਾਸ ਕਰੂੰਗਾ ਜੇ ਇਹ ਸਾਡੇ ਕੋਲ ਆ ਗਿਆ ਤਾਂ ਸ਼ੰਕਲੋ ਵੀ ਇਹ ਵਾਕਈ ਭੇਜਿਆ ਹੋਇਆ ਬਈ ਅਸੀਂ ਉਹਨਾਂ ਨੇ ਮਨ ਚ ਅਰਦਾਸ ਕੀਤੀ ਬਈ ਅਸੀਂ ਦਰਬਾਰ ਸਾਹਿਬ ਦਾ ਬਦਲਾ ਲਵਾਂਗੇ ਬਈ ਜੇ ਗੁਰੂ ਦਾ ਬਾਦ ਇਹ ਆ ਤਾਂ ਸਾਡੇ ਕੋਲ ਆ ਜਵੇ ਸਾਹ ਸੰਗਤ ਯਕੀਨ ਮੰਨਿਓ ਬਾਦ ਕੋਲ ਆ ਗਿਆ ਸੀ ਅਖਬਾਰਾਂ ਚ ਵੀ ਲਿਖਿਆ ਗਿਆ ਕਿ ਆਪ ਹੀ ਹੈ ਬੋਲਣ ਸੀ ਉਹਨਾਂ ਨੇ ਸਾਬ ਸੰਗਤ ਜਦੀ ਸਲਾਹ ਕੀਤੀ ਦੋਵਾਂ ਨੇ ਬਈ ਹੁਣ ਟਾਈਮ ਆ ਗਿਆ ਹੈ ਹੁਣ ਆਪਾਂ ਨੂੰ ਬਦਲਾ ਛੇਤੀ ਤੋਂ ਛੇਤੀ ਲੈਣਾ ਚਾਹੀਦਾ ਹੈ ਸੱਚੀ ਗੱਲ ਦੋਸਤੋ ਜੇਕਰ ਲੋਕ ਸਭਾ ਚੋਣਾਂ 2024 ਦੇ ਵਿੱਚ ਗੱਲ ਕਰੀਏ ਪੰਜਾਬ ਦੀ ਉਹਨਾਂ ਸੀਟਾਂ ਤੇ ਜਿਨ੍ਹਾਂ ਤੇ ਕੀ ਨਤੀਜੇ ਇੱਕ ਤਰਫੇ ਦਿਖਾਈ ਦੇ ਰਹੇ ਨੇ ਤਾਂ ਉਹਨਾਂ ਸੀਟਾਂ ਦੇ ਵਿੱਚ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਬਾਅਦ ਫਰੀਦਕੋਟ ਲੋਕ ਸਭਾ ਸੀਟ ਹੈ ਜਿੱਥੇ ਕਿ ਕੁਝ ਹੀ ਦਿਨਾਂ ਦੇ ਵਿੱਚ ਹਵਾ ਬਦਲ ਗਈ ਹੈ ਅਤੇ ਸਰਬਜੀਤ ਸਿੰਘ ਖਾਲਸਾ ਜੋ ਕਿ ਸਰਦਾਰ ਬੈਂ ਸਿੰਘ ਦੇ ਪੁੱਤਰ ਹਨ ਜਿਨ੍ਹਾਂ ਨੇ ਕਿ ਇੰਦਰਾ ਗਾਂਧੀ ਦਾ ਕਤਲ ਕੀਤਾ ਸੀ ਉਸ ਮਾਮਲੇ ਦੇ ਵਿੱਚ ਸੰਗਤ ਵੱਲੋਂ ਵੱਡਾ ਸਹਿਯੋਗ ਮਿਲ ਰਿਹਾ ਹੈ ਤੇ ਇਸ ਮੌਕੇ ਹਵਾ ਪੂਰੀ ਤਰ੍ਹਾਂ ਸਰਬਜੀਤ ਸਿੰਘ ਖਾਲਸਾ ਦੇ ਹੱਕ ਦੇ ਵਿੱਚ ਹੈ ਅਤੇ ਲੋਕਾਂ ਦਾ ਕਹਿਣਾ ਹੈ ਕਿ ਇੱਥੋਂ ਵੱਡੀ ਅਤੇ ਇੱਕ ਪਾਸੜ ਜਿੱਤ ਹੋਵੇਗੀ ਉੱਥੇ ਕੁਝ ਲੋਕਾਂ ਦਾ ਸਿਮਨਜੀਤ ਸਿੰਘ ਮਾਨ ਤੇ ਵੀ ਗੁੱਸਾ ਹੈ ਕਿ ਉਹਨਾਂ ਵੱਲੋਂ ਆਪਣਾ ਕੈਂਡੀਡੇਟ ਸਰਬਜੀਤ ਸਿੰਘ ਖਾਲਸਾ ਦੇ ਖਿਲਾਫ ਖੜਾ ਕੀਤਾ ਗਿਆ ਅਤੇ ਉਸ ਕੈਂਡੀਡੇਟ ਨੂੰ ਬਿਠਾ ਦੇਣਾ ਚਾਹੀਦਾ ਸੀ ਤਾਂ ਇਸ ਮੌਕੇ ਜੋ ਸਰਬਜੀਤ ਸਿੰਘ ਖਾਲਸਾ ਨੇ ਉਹਨਾਂ ਨੇ ਆਪਣੇ ਇੱਕ ਇੰਟਰਵਿਊ ਦੇ ਵਿੱਚ ਵੱਡੇ ਸਵਾਲ ਖੜੇ ਕੀਤੇ ਸੀ ਅਤੇ ਕਿਹਾ ਸੀ ਕਿ ਸਿਮਰਜੀਤ ਸਿੰਘ ਮਾਨ ਨੇ ਹਮੇਸ਼ਾ ਉਹਨਾਂ ਨੂੰ ਵਰਤਿਆ ਹੀ ਹੈ ਆਪਣੀਆਂ ਵੋਟਾਂ ਦੇ ਵਿੱਚ ਲਾਭ ਲੈਣ ਦੇ ਲਈ ਤੇ ਹੁਣ ਸਿਮਰਜੀਤ ਸਿੰਘ ਮਾਨ ਵੀ ਪਹਿਲੀ ਵਾਰ ਸਰਬਜੀਤ ਸਿੰਘ ਖਾਲਸਾ ਬਾਰੇ ਬੋਲੇ ਨੇ ਕੀ ਕਿਹਾ ਉਹਨਾਂ ਨੇ ਆਓ ਤੁਹਾਨੂੰ ਉਸ ਵੀਡੀਓ ਵੱਲ ਵੀ ਲੈ ਚਲਦੇ ਹਾਂ ਤੇ ਪੂਰੀ ਵੀਡੀਓ ਦੇਖਣ ਤੋਂ ਬਾਅਦ ਤੁਸੀਂ ਜ਼ਰੂਰ ਦੱਸਿਓ ਕਿ ਇਸ ਮਾਮਲੇ ਤੇ ਤੁਹਾਨੂੰ ਕੌਣ ਸਹੀ ਤੇ ਕੌਣ ਗਲਤ ਲੱਗਦਾ ਹੈ ਤੇ ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ ਲਿਮਿਟਡ ਗਿਆਨ ਦੇ ਨਾਲ ਵਾਇਕ ਚਿਕਾ ਕਾਲਸਾ ਵਾਇਕ ਚਿਕੀ ਫਟੇ ਮੈਂ ਅੰਤ ਤੋਂ ਤਾਰ ਸਿਮਰਜੀਤ ਸਿੰਘ ਮਾਨ ਅੱਜ ਸਮੂਹਤੋਂ ਤੁਹਾਡੇ ਨਾਲ ਨਿਜੀ ਤਰਨਾ ਕਰ ਰਿਹਾ ਹਾਂ ਅੱਜ ਮਹੀਤੀ ਸਟ੍ਰਿਕ ਹੋ ਗਈ ਹੈ ਤੇ ਲਕਸ਼ਣਾ ਪੇਜੀ ਜੂੰ ਨੂੰ ਗੋਰੀ ਹੈ ਜਿਹੜੋ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਵਸ ਸੀਗਾ ਔਰ ਇੰਦਰਾ ਗਾਂਧੀ ਜੀ ਭਾਜਪੀ ਵਰਤਾਨੀਆਂ ਤੇ ਗਰੂਸ ਨੇ ਮਿਲਟਰੀ ਏਡ ਦੇ ਕੇ ਦਰਬਾਰ ਸਾਹਿਬ ਦੇ ਉੱਤੇ ਹਮਲੇ ਕੀਤੇ ਸੀਗੇ ਤੱਤੀ ਰੁਬ ਵਗ ਰਹੀ ਹੈ ਕੱਲ 50 ਡਿਗਰੀ ਸੈਲਸੀਅਸ ਤਾਪਮਾਨ ਸੀਗਾ ਜਦੋਂ ਅਸੀਂ ਪਾਈ ਲੱਖੇ ਦੀ ਰੂਪ ショ ਕਰ ਰਹੇ ਸੀਗੇ ਚਾਰੀ ਸਾਲ ਹੋ ਗਏ ਮੈਨੂੰ ਮੈਂ ਪੰਚਤੀਸੇ ਵਾਰ ਕੀਤੇ ਕੋਈ ਮੇਰੇ ਉੱਤੇ ਦਾਗ ਨਹੀਂ ਲੱਗਿਆ ਹੈਗਾ ਪਰ ਅੱਜ ਮੈਂ ਦੱਸਣਾ ਚਾਹੁੰਦਾ ਕਿ ਗੁਰਚਰਨ ਸਿੰਘ ਪੁੱਤਰ ਸਾਡੇ ਕੈਂਡੀਡੇਟ ਹੈਗੇ ਆ ਫਰੋਜ਼ ਬੋਟੇ ਉਹ ਬਹੁਤ ਅੱਛੇ ਇਮਾਨਦਾਰ ਨੌਜਵਾਨ ਨੇ ਕੰਮ ਕਰਨ ਵਾਲੇ ਆ ਕਿਰਤ ਕਰਨ ਵਾਲੇ ਆ ਫਿਰੋਜ਼ਪੁਰ ਦੇ ਜਸਦਾਨ ਹੈ ਤੇ ਸਾਰਾ ਲੱਗਾ ਬਹੁਤ ਅੱਛੀ ਤਰ੍ਹਾਂ ਸਾਹਮਣੇ ਹੈ ਉਹ ਸਾਡੇ ਕੈਂਡੀਡੇਟ ਫਿਰੋਜ਼ਪੁਰ ਤੋਂ ਹੈ ਉਹਨਾਂ ਦੇ ਵੀ ਕੈਂਡੀਡੇਟਸ ਦੇ ਵਿੱਚ ਜਿਹੜੇ ਲੋਕ ਸੰਤ ਜਨੈਲ ਸਿੰਘ ਪਿੰਡਰਾਂ ਵਾਲਿਆਂ ਦੀ ਸ਼ਹਾਦਤ ਤੋਂ ਬਾਅਦ ਸੰਤਾਂ ਦੀ ਸੋਚ ਤੋਂ ਵਿਛੜ ਗਏ ਸੀਗੇ ਉਹ ਅੱਜ ਇਕੱਠੇ ਹੋ ਗਏ ਐ ਇੱਕ ਮੰਚ ਦੇ ਉੱਤੇ ਬੇਸ਼ੱਕ ਸੰਤ ਮਹਾਰਾਜ ਕਰਤਾਰ ਸਿੰਘ ਦਾ ਪਰਿਵਾਰ ਹੋਵੇ ਬੇਸ਼ੱਕ ਸੰਤ ਜਨੈਲ ਸਿੰਘ ਪਿੰਗਾਂਵਾਲਿਆਂ ਦਾ ਪਰਿਵਾਰ ਹੋਵੇ ਸਾਡੇ ਸਿੱਖ ਮਜ਼ਬਬ ਦੇ ਵਿੱਚ ਪਰ ਜਿਹੜੇ ਪਰਿਵਾਰ ਹੁੰਦੇ ਐ ਉਹਨਾਂ ਦੀ ਮਹੱਤਤਾ ਨਹੀਂ ਹੁੰਦੀ ਗੁਰੂ ਨਾਨਕ ਸਾਹਿਬ ਨੇ ਆਪਣੇ ਸਹਿਜਾਦਿਆਂ ਨੂੰ ਦਿੱਤੀ ਨਹੀਂ ਸੀ ਦਿੱਤੀ ਗੁਰੂ ਹਰਿਗੋਬਿੰਦ ਸਾਹਿਬ ਵੀ ਆਪਣੇ ਸਹਿਜਾਦਿਆਂ ਤੋਂ ਨਾਰਾਜ਼ ਹੋ ਗਏ ਸੀ ਇਸ ਤਰ੍ਹਾਂ ਇਹ ਰਿਸ਼ਤੇ ਦਰਮਿਆਨ ਦੇ ਵਿੱਚ ਬੈਠ ਕੇ ਅਕੰਧਿਤ ਨਹੀਂ ਚੱਲ ਸਕਦਾ ਬਸਾਂ ਚੱਲੀ ਜਾਂਦੇ ਯੁੱਧ ਤੋਂ ਬਾਅਦ ਅੱਸੀ ਪਰਵਾਰ-ਵਾਰ ਤੋਂ ਬਾਅਦ ਬਾਅਦ ਇਹ ਪਾਰਟੀ ਨੂੰ ਗੱਡਿਆ ਹੈਗਾ ਅੱਜ ਬੜੀ ਮੁਸ਼ਕਲਾ ਇਨਰ ਤੇ ਇਹ ਸਾਡੇ ਜਿਹੜੇ ਕੈਂਡੀਡੇਟ ਹੈ ਉਹਨਾਂ ਦੇ ਉੱਤੇ ਤੀਰ ਮਾਰਦੇ ਆ ਫ੍ਰੀਕੋਰਟ ਪ੍ਰੋਸੈਡਰ ਬਲਦੇਵ ਸਿੰਘ ਡਗੜਾ ਖੜਾ ਹੋਇਆ ਜਿਹੜਾ ਬਹੁਤ ਇਮਾਨਦਾਰ ਹੈ ਤੇ ਇਸ ਨੂੰ ਪਾਰਟੀ ਨੇ ਅਨਾਉਂਸ ਕੀਤਾ ਹੈ ਕੈਂਡੀਡੇਟ ਉਸ ਤੋਂ ਬਾਅਦ ਇਹ ਜਿਹੜੇ ਬਾਡੀ ਧਰਨੇ ਇਹਨਾਂ ਨੇ ਸਰਪਜੀਤ ਸਿੰਘ ਨੂੰ ਉੱਥੇ ਆ ਕੇ ਫੜਾ ਦਿੱਤਾ ਅਸੀਂ ਸਰਪਜੀਤ ਸਿੰਘ ਦੀ ਨੂੰ ਦੋ ਵਾਰੀ ਬਠਿੰਡੇ ਤੋਂ ਇਲੈਕਸ਼ਨ ਲੜਾਏ ਐ ਬੜੀ ਕਾਮਯਾਬੀ ਨਾਲ ਲੜਾਏ ਐ ਇਹ ਆਪਣੀ ਪਾਰਟੀ ਨੂੰ ਛੱਡ ਗਏ ਸੀਗੇ ਔਰ ਫੇਰ ਇਹਨਾਂ ਤੋਂ ਵੀ ਨਹੀਂ ਦੇਖਿਆ ਉਸ ਤੋਂ ਬਾਅਦ ਸਰਬਜੀਤ ਸਿੰਘ ਨੇ ਮੈਨੂੰ ਮਾਵਾ ਭੈਣਾ ਧੀਆਂ ਮੇਰੇ ਘਰ ਵਾਲਿਆਂ ਜੀਆਂ ਦਾਣਾ ਕੱਢੀਆਂ ਮੈਂ ਕਿਸੇ ਨੂੰ ਦੱਸਿਆ ਨਹੀਂ ਮੈਂ ਕੋਈ ਐਕਸ਼ਨ ਨਹੀਂ ਤੇ ਆ ਮੈਂ ਖਮੋਸ਼ ਰਹਾ ਹੱਜ ਬਹੁਤ سارے ਸਿੱਖ ਕਹਿੰਦੇ ਆ ਕਿ ਸਰਬਜੀਤ ਸਿੰਘ ਨੂੰ ਫਰੀਦਕੋਟ ਦੀ ਸੀ ਛੱਡ ਗਿਓ ਅਸੀਂ ਪਾਰਟੀ ਵੱਲੋਂ ਜਿਹੜਾ ਕੈਂਡੀਡੇਟ ਸੁਖਾ ਬਲਜੀਤ ਸਿੰਘ ਅੱਗੇ ਆ ਰਿਹਾ ਉਹ ਪਾਰਟੀ ਦਾ ਸਦਿਆ ਸਿਮਰਨਜੀਤ ਸਿੰਘ ਤੇ ਕੋਈ ਸ਼ਰਤ ਨਹੀਂ ਹੈ ਤਾਂ ਨਹੀਂ ਤੇ ਸਾ ਸਰਬਜੀਤ ਸਿੰਘ ਕਦੇ ਵੀ ਆਪਣੇ ਪਾਪਾ ਸੁਖਾ ਬਿਆਨ ਸਿੰਘ ਦੀ ਇਤਿਹਾਸਕ ਜਿਤਪਰਸੀ ਤੇ ਨਹੀਂ ਆਏ ਜਦ ਕਿ ਅਸੀਂ ਦਿੱਲੀ ਦੇ ਵਿੱਚ ਪੜ ਹਿੰਦੂਤਵਾਦ ਜਿੱਥੇ ਸਾਡੇ ਤੇ ਸ਼ਹਾਦਤ ਵੀ ਹੋਇਆ ਹਰ ਇੱਕ ਸਾਲ ਉਹਨਾਂ ਦੀ ਪਰਸੀ ਮਨ ਹੁੰਦੇ ਤੇ ਤੁਹਾਡੇ ਕੋਲੇ ਮੈਂ ਦਸਤਾਵੇਜ਼ ਵੀ ਪੇਸ਼ ਕਰੂੰਗਾ ਜਿਹੜਾ ਅਸੀਂ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਲਿਖਿਆ ਕਿ ਇੰਦਰਾ ਗਾਂਧੀ ਦੇ ਘਰ ਦੇ ਵਿੱਚ ਇੱਕ ਕਨਾਲ ਜਗ੍ਹਾ ਦਿੱਤੀ ਜਾਏ ਜਿੱਥੇ ਅਸੀਂ ਇਹ ਤਿੰਨ ਸ਼ਹੀਦਾਂ ਦਾ ਸ਼ੀਤਗਰ ਗੁਰਦੁਆਰਾ ਅਸਾਰੀ ਸਰਦਾਰ ਬਿਆਮ ਸਿੰਘ ਦਾ ਸਤਵੰਤ ਸਿੰਘ ਦਾ ਸਾਰ ਇਹਨਾਂ ਦਾ ਇਹ ਤੋਂ ਜ਼ਿਆਦਾ ਸਾਥ ਸੰਗਤ ਜੀ ਅਸੀਂ ਨਹੀਂ ਕੁਝ ਕਰ ਸਕਦੇ ਜੇ ਮੈਨੂੰ 40 ਸਾਲਾਂ ਦੀ ਸੇਵਾ ਤੋਂ ਬਾਅਦ ਮੈਨੂੰ ਗੱਦੇ 'ਤੇ ਬਿਠਾ ਕੇ ਪੰਥ ਤੋਂ ਬਾਹਰ ਕੱਢਣਾ ਇਹ ਤੁਹਾਡੀ ਮਰਜ਼ੀ ਹੈ ਮੈਂ ਕਦੇ ਜੀ ਗੱਦੇ ਜੀ ਸਵਾਰੀ ਕਰਨ ਨੂੰ ਧਿਆਨ ਪਰ ਪਾਰਟੀ ਦੇ ਡਿਸਪਲਿਨ ਤੁਸੀਂ ਦੱਸ ਦਿਓ ਜੇ ਤੁਸੀਂ ਕਿਸੇ ਨੇ ਵੀ ਜਿਹੜੇ ਹਿੰਦ ਹਕੂਮਤ ਨੇ ਕੈਨੇਡਾ ਦੇ ਵਿੱਚ ਨਿਜਰ ਮਲਕ ਸਬਦੂਨ ਸਿੰਘ ਕਤਲ ਕੀਤੇ ਹੈ ਕਿਸੇ ਨੇ ਉਹਨਾਂ ਦਾ ਨਾਮ ਲਿਆ ਜਿਹੜੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵਾੜ ਰੋਡੇ ਹਿੰਦੂ ਹਕੂਮਤ ਨੇ ਕਤਲ ਕੀਤੇ ਹੈ ਉਹਨਾਂ ਦਾ ਨਾਮ ਲਿਆ ਦਿੱਤੇ ਯੂਕੇ ਦੇ ਵਿੱਚ ਚਪਤਾਰ ਸਿੰਘ ਖੰਡੇ ਨੂੰ ਕਤਲ ਕੀਤਾ ਕਿਸੇ ਨੇ ਤੋਂਡੇ ਵਿੱਚੋਂ ਉਹਨਾਂ ਦਾ ਨਾਮ ਲਿਆ ਕਿਸ ਨੇ ਹਰਿਆਣਾ ਦੇ ਵਿੱਚ ਦੀਪ ਸਿੰਘ ਸਿੱਧੂ ਜਿਹੜਾ ਐਕਸਲੈਂਟ ਡਾਕਟਰ ਹੈ ਹੰਦਕੂਮਤ ਨੇ ਕਤਲ ਕੀਤਾ ਉਹਦਾ ਨਾਂ ਲਿਆ ਕਿਸੇ ਨੇ ਵੀ ਪੰਜਾਬ ਦੇ ਵਿੱਚ ਮੂਸੇਵਾਲਾ ਨੂੰ ਜਿਸ ਨੇ ਹਕੂਮਤ ਨੇ ਕਤਲ ਕੀਤਾ ਕਿਸੇ ਦੇ ਨਾਂ ਲਿਆ ਜੇ ਨਹੀਂ ਲਿਆ ਤੇ ਮੈਂ ਤੋਂ ਅੱਜ ਜਵਾਬ ਮੰਗਦਾ ਗੁਰਦੁਆਰਾ ਸਾਹਿਬ ਦੇ ਵੱਡੇ ਵੱਡੇ ਪ੍ਰਧਾਨਾਂ ਤੋਂ ਜਿਹੜੇ ਅੱਜ ਤੁਸੀਂ ਇਖਬਾਰ ਮੇਰੇ ਉੱਤੇ ਕਰ ਰਹੇ ਹੋ ਕਿ ਇਹ ਤੁਸੀਂ ਕਲੀਅਰ ਕਰੋ ਕਿ ਤੁਸੀਂ ਇਸ ਜਿਹੜਾ ਜ਼ੁਲਮ ਸਿੱਖਾਂ ਦੇ ਉੱਤੇ 40 ਸਾਲਾਂ ਤੋਂ ਹੋਇਆ ਤੁਸੀਂ ਕੀ ਕੀਤਾ ਅਸੀਂ ਕੀ ਕੀਤਾ ਤਦੇ ਮੈਂ ਅੱਜ ਬੋਲ ਰਿਹਾ ਹਾਂ ਅੱਜ ਸਾਡੇ ਆਪਨਖਾਲ ਸਿੰਘ ਜੀ ਲੁਧਿਆਣੇ ਤੋਂ ਖੜੇ ਹੈ ਉਹਨਾਂ ਨੂੰ ਉਹਨਾਂ ਦੇ ਖਿਲਾਫ ਇੱਕ ਵੱਡੇ ਪਰਿਵਾਰ ਨੇ ਆਪਣਾ ਬਰਾੜ ਬੰਦਾ ਖੜਾ ਕਰ ਦਿੱਤਾ ਹੈਗਾ ਇਸੇ ਤਰ੍ਹਾਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਫਰੋਸਪੋਰਟੋਵੀ ਸਾਡੀ ਪਾਰਟੀ ਦੇ ਵਿਰੋਧ ਵਿੱਚ ਖੜਾ ਕੀਤਾ ਜਾਵੇ ਫ੍ਰੀਟਕੋਰ ਦਾ ਬੰਦਾ ਦੱਸੋ ਕੇ ਜੇ ਤਾਂ ਮੈਨੂੰ ਹੁਣ ਤੁਸੀਂ ਖੋਤੇ ਤੇ ਚੜਨਾ ਤੁਹਾਡੀ ਮਰਜ਼ੀ ਹੈ ਪਰ ਮੈਂ ਆਪਣੇ ਪੰਥ ਦੇ ਜਿਹਦੇ ਤੋਂ ਇੱਕ ਮਿੰਟ ਇੱਕ ਸਟਿੰਕ ਦੇ ਕੋ ਨੁਕਤੇ ਆ ਨਹੀਂ ਹੈ ਤੁਹਾਨੂੰ ਚੰਗਾ ਲੱਗਦਾ ਹੈ ਮਾਰਾ ਲੱਗਦਾ ਹੈ ਇਹ ਤੁਸੀਂ ਦੇਖਣਾ ਪਰ ਪਰ ਬਾਰ ਬਾਰ ਦੇ ਵਿੱਚ ਜਾਂ ਜਿਹੜੇ ਸੰਤਾਂ ਨੂੰ ਕਹਿੰਦੇ ਸੀਗੇ ਕਿ ਅਸੀਂ ਉਹਨਾਂ ਦੇ ਨਾਲ ਸ਼ਹਾਦਤ ਲਵਾਂਗੇ ਉਹ ਅੱਜ ਕਾਂਗਰਸ ਬੀਜਪੀ ਬਦਲ ਆਮ ਆਦਮੀ ਪਾਰਟੀ ਦੀ ਬੁੱਕਲ ਦੇ ਵਿੱਚ ਵੜ ਗਏ ਐ ਔਰ ਸੰਤ ਮਹਾਰਾਜ ਮਹਾਰਾਜ ਸਰਤਾਰ ਸਿੰਘ ਦੇ ਪੋਤਾ ਚੜ੍ਹਤ ਸਿੰਘ ਫਰੀਦਕੋਟ ਦੇ ਵਿੱਚ ਸਾਡੀ ਪਾਰਟੀ ਦੇ ਕੈਂਡੀਡੇਟ ਦੇ ਵਿਰੁੱਧ ਉੱਥੇ ਕੈਂਪੇਨਿੰਗ ਕਰੇ ਮੇਰਾ ਕਹਿਣ ਦਾ ਮਤਲਬ ਹੈ ਕਿ ਮੈਂ ਆਪਣਾ ਰਿਕਾਰਡ ਪੂਰਾ ਕਲੀਅਰ ਕੀਤਾ ਔਰ ਤੁਹਾਨੂੰ ਦੱਸਿਆ कि ਜੇ ਤੁਸੀਂ ਪੰਚ ਨੂੰ ਨਹੀਂ ਚਲਾਉਣਾ ਜਿਵੇਂ ਮਾਸਟਰ ਤਾਰਾ ਸਿੰਘ ਨੇ ਨਹੀਂ ਚਲਾਇਆ ਜਿਵੇਂ ਸੰਤ ਫਤਿਹ ਸਿੰਘ ਨੇ ਨਹੀਂ ਚਲਾਇਆ ਜਿਵੇਂ ਬਾਦਲਾ ਨੇ ਨਹੀਂ ਚਲਾਇਆ ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਨਹੀਂ ਚਲਾਇਆ ਫਿਰ ਤੁਹਾਡੀ ਮਰਜ਼ੀ ਹੈ ਅਸੀਂ ਸੰਤ ਜਨਰਲ ਸਿੰਘ ਪਿੰਡਾਂ ਵਾਲਿਆਂ ਦੇ ਨਾਲ 40 ਸਾਲ ਤੋਂ ਬਹੁਤ ਆਹ ਇਤਿਹਾਸ ਚੱਲ ਰਹੇ ਹਨ ਚੱਲਾਂਗੇ ਨੇ ਹੀ ਅਬੇ ਛੜਾ ਅਬੇ ਮੈਂ ਆਇ ਕੋ ਸਾ ਅਸੀਂ ਬਦਾਨ ਨਹੀਂ ਛੜਨਾ 1999 ਦੇ ਵਿੱਚ ਪੰਚ ਨੇ ਮੈਨੂੰ ਪੰਚੀ ਦੇ ਫੰਦੇ ਤੋਂ ਚੜਾਇਆ ਸੀਗਾ ਮੈਨੂੰ ਸੰਸਦ ਪਾਰਲੀਮੈਂਟ ਉੱਪਰ ਤਾਜਦ ਆਪਣਾਇਆ ਸੀ ਮਾਝੀ ਜੀ ਤੱਕ ਵੀ ਸੀ ਜਿੱਥੇ ਮੈਂ ਜਨਮ ਹੈ ਮੈਂ ਉਹਨਾਂ ਦੀ ਰਵਾਇਤ ਦੇਖਦਾ ਉਹਨਾਂ ਦਿਨਾਂ ਦੇ ਵਿੱਚ ਅਮੀਰ ਹੋਏ ਤਰੀਬ ਹੋਏ ਘਰ ਦੇ ਵਿੱਚ ਇੱਕ ਖੋਟਾ ਜਿਹਾ ਰੁੱਖਾ ਤੇ ਸੀਗੇ ਪੈਰੀਆਂ ਤੋਂ ਪੱਛੇਲੇ ਹੌਂਡੇ ਇਟਾਲੀਆ ਦੇ ਹੌਂਡੇ ਰਾਸ਼ਨ ਦੇ ਹੁੰਦੇ ਤੇ ਜੋ ਮੈਂ ਉਸ ਵੇਲੇ ਸਿੱਖਿਆ ਕੋਟੇ ਨੂੰ ਕਹਿੰਦੇ ਤਾਂ ਹੈਗੇ ਆ ਕਿ ਬਹੁਤ ਬੇਸੁਖ ਹੈ ਪਰ ਨਹੀਂ ਕੋਟੇ ਜਿੰਨਾ ਸਿਆਣਾ ਤੇ ਕਲੇਵਰ ਐਨੀਮਲ ਜਾਨਵਰ ਹੈ ਨਹੀਂ ਜਿਹੜੀ ਵੀ ਪਹਿਲੀ ਤੋਂ ਡੰਡੀ ਤੋਂ ਉਹਦਾ ਪੈਰ ਸਿਰਕ ਦੇ ਉਸ ਡੰਡੀ ਤੋਂ ਪੈਰ ਤੋਂ ਪੇਠਾ ਕੋ ਜਿਹਾ ਅੱਖਾਂ ਮਰਨ ਦੋ ਉਹ ਉਸ ਡੰਡੀ ਦੇ ਰਸਤੇ ਕਦੇ ਨਹੀਂ ਪੈਂਦਾ ਹੈ ਤੇ ਜੇ ਮੈਨੂੰ ਘੋੜੇ ਦੀ ਸਵਾਰੀ ਕਰਨੀ ਕਰਾਉਣੀ ਤਾਂ ਮੈਂ ਤਿਆਰ ਹਾਂ ਮੇਰੇ ਕੋਲੇ ਇੰਟੈਲੀਜੈਂਸ ਹੈਗੀ ਹੈ ਮੈਂ ਫੇਰ ਉੱਠ ਪਾਉਂਗਾ ਪਰ ਐਸ ਤਰ੍ਹਾਂ ਜੇ ਮੈਨੂੰ ਤੁਸੀਂ ਦੇਖਣਾ ਚਾਹੁੰਦੇ ਹੋ ਇਹ ਮੈਂ ਨਹੀਂ ਟਿਕਣਾ ਹੈਗਾ ਮੇਰੇ ਕੋਲ ਇਹ ਬਾਰੇ ਥੋੜੀ ਚੱਕਰ ਸੰਸ ਜਰਨਲ ਸਿੱਖਣਾ ਵਾਲੀ ਦੀ ਸੋਟ ਹੈ ਤੇ 10.5% ਤੱਕ ਉੱਠਣਾ ਇਨਕ੍ਰਿਪ ਸਿੱਖਾਉਂ ਤੋਂ ਦੋ ਪਾਠ ਸਹੀ ਵਾਹੇਬਿਟੇਕ ਟੈਕਨਾਲੋਜੀ ਸੌਫਟਵੇਅਰ ਏਰੀਆ